ਦਰਦਨਾਕ ਹਾਦਸਾ ਵਾਪਰਿਆ ਜਮੁਨਾ ਨਗਰ ਦੇ ਵਿੱਚ, ਜਿੱਥੇ ਇੱਕ ਕਾਰ Toll ਬਚਾਉਣ ਦੇ ਚੱਕਰ ਦੇ ਵਿੱਚ ਛੱਪੜ ਦੇ ਵਿੱਚ ਜਾ ਡਿੱਗੀ ਹੈ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਸਾਫਟਵੇਅਰ ਇੰਜੀਨੀਅਰ ਦੀ ਮੌਤ ਹੋਈ ਹੈ। ਭੈਣ ਭਰਾ ਦੋਵੇਂ ਇਸ ਕਾਰ ਦੇ ਵਿੱਚ ਸਵਾਰ ਸੀ, ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ ਔਰ ਇਹ ਹਾਦਸਾ ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮੁਨਾ ਨਗਰ ਦੇ ਪਿੰਡ ਕਾਨੜੀ ਕਲਾ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸਦੀ ਹੈ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਤਾਂ ਮੌਕੇ ਤੇ ਜਿਹੜੇ ਸਥਾਨਕ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਪਹੁੰਚਾਈ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ। ਤਾਂ ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ, ਭੈਣ ਦਾ ਪੇਪਰ ਸੀ, ਭਰਾ ਨਾਲ ਚੰਡੀਗੜ੍ਹ ਪੇਪਰ ਦਿਵਾਉਣ ਗਿਆ ਸੀ ਔਰ ਸਾਫਟਵੇਅਰ ਇੰਜੀਨੀਅਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ, ਕਿਉਂਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਇਸ ਹਾਦਸੇ ਦੇ ਵਿੱਚ ਉੱਜੜ ਗਈਆਂ, ਇੱਕ ਪਰਿਵਾਰ ਦਾ ਚਿਰਾਗ ਇਸ ਹਾਦਸੇ ਦੇ ਵਿੱਚ ਬੁਝ ਗਿਆ। ਤੇ ਇਹ ਹਾਦਸਾ ਪੂਰਾ ਕਿਵੇਂ ਵਾਪਰਿਆ, ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਸਥਾਨਕ ਲੋਕ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਕੁੜੀ ਦਾ ਰੈਸਕਿਊ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਹਾਦਸਾ ਕਿਵੇਂ ਵਾਪਰਿਆ।
आज जैसे ही टेलीफोन आया, मौके पर पहुंचे, वहाँ देखा कि कार जो चालक था हिमांशु बसीन, ये अपनी सिस्टर को लेके चंडीगढ़ में पेपर दिलवाने के लिए गया था। वहाँ से जैसे ही वापस आया, वो Toll बचाने के चक्कर में गदौली से कांडी खुर्द गांव में पहुंच गया और वहाँ जाके कोई मोटरसाइकिल वाला आया। मोटरसाइकिल वाले को बचाते बचाते ये जो इसकी जो कार थी वो जोहड़ में गिर गई और पलट गई। गांव के लोग इकट्ठे हो गए कानड़ी खुर्द के, उन्होंने लड़की तान्या को तो बचा लिया और ये इसकी पानी में डूबने से लड़के की, जो हिमांशु बसीन है, इसकी मौत हो गई है। और उसके बाद जाके मौके पे बयान ले आए हैं, आगे 174 की कार्रवाई कर देंगे।
कौन सी गाड़ी है जी?
ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮੁਨਾ ਨਗਰ ਦੇ ਪਿੰਡ ਕਾਨੜੀ ਕਲਾ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸ ਦਈਏ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਤਾਂ ਮੌਕੇ ਤੇ ਜਿਹੜੇ ਸਥਾਨਕ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਪਹੁੰਚਾਈ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ। ਤਾਂ ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ, ਭੈਣ ਦਾ ਪੇਪਰ ਸੀ, ਭਰਾ ਨਾਲ ਚੰਡੀਗੜ੍ਹ ਪੇਪਰ ਦਿਵਾਉਣ ਗਿਆ ਸੀ ਔਰ ਸੌਫਟਵੇਅਰ ਇੰਜੀਨੀਅਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ, ਕਿਉਂਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਇਸ ਹਾਦਸੇ ਦੇ ਵਿੱਚ ਉੱਜੜ ਗਈਆਂ, ਇੱਕ ਪਰਿਵਾਰ ਦਾ ਚਿਰਾਗ ਇਸ ਹਾਦਸੇ ਦੇ ਵਿੱਚ ਬੁਝ ਗਿਆ। ਤੇ ਇਹ ਹਾਦਸਾ ਪੂਰਾ ਕਿਵੇਂ ਵਾਪਰਿਆ, ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਸਥਾਨਕ ਲੋਕ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਕੁੜੀ ਦਾ ਰੈਸਕਿਊ ਕੀਤਾ ਜਾਂਦਾ ਹੈ, ਤਾਂ ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਹਾਦਸਾ ਕਿਵੇਂ ਵਾਪਰਿਆ।
आज जैसे ही टेलीफोन आया, मौके पर पहुंचे, वहाँ देखा कि कार जो चालक था हिमांशु भसीन, ये अपनी सिस्टर को लेके चंडीगढ़ में पेपर दिलवाने के लिए गया था। वहाँ से जैसे ही वापस आया, वो Toll बचाने के चक्कर में गदौली से कांडी खुर्द गांव में पहुंच गया और वहाँ जाके कोई मोटरसाइकिल वाला आया। मोटरसाइकिल वाले को बचाते बचाते ये जो इसकी जो कार थी वो जोहड़ में गिर गई और पलट गई। गांव के लोग इकट्ठे हो गए कानड़ी खुर्द के, उन्होंने लड़की तान्या को तो बचा लिया और ये इसकी पानी में डूबने से लड़के की जो हिमांशु भसीन है इसकी मौत हो गई है। और उसके बाद जाके
ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮਨਾ ਨਗਰ ਦੇ ਪਿੰਡ ਕਾਨੜੀ ਕਲਾ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸ ਦਈਏ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਤਾਂ ਮੌਕੇ ਤੇ ਜਿਹੜੇ ਸਥਾਨਕ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਪਹੁੰਚਾਈ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ। ਤਾਂ ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ, ਭੈਣ ਦਾ ਪੇਪਰ ਸੀ, ਭਰਾ ਨਾਲ ਚੰਡੀਗੜ੍ਹ ਪੇਪਰ ਦਿਵਾਉਣ ਗਿਆ ਸੀ ਔਰ ਸੌਫਟਵੇਅਰ ਇੰਜੀਨੀਅਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ, ਕਿਉਂਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਇਸ ਹਾਦਸੇ ਦੇ ਵਿੱਚ ਉੱਜੜ ਗਈਆਂ, ਇੱਕ ਪਰਿਵਾਰ ਦਾ ਚਿਰਾਗ ਇਸ ਹਾਦਸੇ ਦੇ ਵਿੱਚ ਬੁਝ ਗਿਆ। ਤੇ ਇਹ ਹਾਦਸਾ ਪੂਰਾ ਕਿਵੇਂ ਵਾਪਰਿਆ, ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਸਥਾਨਕ ਲੋਕ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਕੁੜੀ ਦਾ ਰੈਸਕਿਊ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਹਾਦਸਾ ਕਿਵੇਂ ਵਾਪਰਿਆ।
आज जैसे ही टेलीफोन आया, मौके पर पहुंचे, वहाँ देखा कि कार जो चालक था हिमांशु भसीन, ये अपनी सिस्टर को लेके चंडीगढ़ में पेपर दिलवाने के लिए गया था। वहाँ से जैसे ही वापस आया, वो Toll बचाने के चक्कर में गदौली से कांडी खुर्द गांव में पहुंच गया और वहाँ जाके कोई मोटरसाइकिल वाला आया। मोटरसाइकिल वाले को बचाते बचाते ये जो इसकी जो कार थी वो जोहड़ में गिर गई और पलट गई। गांव के लोग इकट्ठे हो गए कानड़ी खुर्द के, उन्होंने लड़की तान्या को तो बचा लिया, और ये इसकी पानी में डूबने से लड़के की, जो हिमांशु भसीन है, इसकी मौत हो गई है और उसके बाद जाके
ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮਨਾ ਨਗਰ ਦੇ ਪਿੰਡ ਕਾਨੜੀ ਕਲਾ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸ ਦਈਏ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਤਾਂ ਮੌਕੇ ਤੇ ਜਿਹੜੇ ਸਥਾਨਕ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਪਹੁੰਚਾਈ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ। ਤਾਂ ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ, ਭੈਣ ਦਾ ਪੇਪਰ ਸੀ, ਭਰਾ ਨਾਲ ਚੰਡੀਗੜ੍ਹ ਪੇਪਰ ਦਿਵਾਉਣ ਗਿਆ ਸੀ ਔਰ ਸੌਫਟਵੇਅਰ ਇੰਜੀਨੀਅਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ, ਕਿਉਂਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਇਸ ਹਾਦਸੇ ਦੇ ਵਿੱਚ ਉੱਜੜ ਗਈਆਂ, ਇੱਕ ਪਰਿਵਾਰ ਦਾ ਚਿਰਾਗ ਇਸ ਹਾਦਸੇ ਦੇ ਵਿੱਚ ਬੁਝ ਗਿਆ। ਤੇ ਇਹ ਹਾਦਸਾ ਪੂਰਾ ਕਿਵੇਂ ਵਾਪਰਿਆ, ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਸਥਾਨਕ ਲੋਕ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਕੁੜੀ ਦਾ ਰੈਸਕਿਊ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਹਾਦਸਾ ਕਿਵੇਂ ਵਾਪਰਿਆ।
आज जैसे ही टेलीफोन आया, मौके पर पहुंचे, वहाँ देखा कि कार जो चालक था हिमांशु भसीन, ये अपनी सिस्टर को लेके चंडीगढ़ में पेपर दिलवाने के लिए गया था। वहाँ से जैसे ही वापस आया, वो Toll बचाने के चक्कर में गदौली से कांडी खुर्द गांव में पहुंच गया और वहाँ जाके कोई मोटरसाइकिल वाला आया। मोटरसाइकिल वाले को बचाते बचाते ये जो इसकी जो कार थी वो जोहड़ में गिर गई और पलट गई। गांव के लोग इकट्ठे हो गए कानड़ी खुर्द के, उन्होंने लड़की तान्या को तो बचा लिया और ये इसकी पानी में डूबने से लड़के की, जो हिमांशु भसीन है, इसकी मौत हो गई है और उसके बाद जाके
ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮਨਾ ਨਗਰ ਦੇ ਪਿੰਡ ਕਾਨੜੀ ਕਲਾ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸ ਦਈਏ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਤਾਂ ਮੌਕੇ ਤੇ ਜਿਹੜੇ ਸਥਾਨਕ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਪਹੁੰਚਾਈ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ। ਤਾਂ ਚੰਡੀਗੜ੍ਹ ਤੋਂ ਪੇਪਰ ਦੇ ਕੇ ਆ ਰਹੇ ਸੀ, ਭੈਣ ਦਾ ਪੇਪਰ ਸੀ, ਭਰਾ ਨਾਲ ਚੰਡੀਗੜ੍ਹ ਪੇਪਰ ਦਿਵਾਉਣ ਗਿਆ ਸੀ ਔਰ ਸੌਫਟਵੇਅਰ ਇੰਜੀਨੀਅਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ, ਕਿਉਂਕਿ ਇੱਕ ਪਰਿਵਾਰ ਦੀਆਂ ਖੁਸ਼ੀਆਂ ਇਸ ਹਾਦਸੇ ਦੇ ਵਿੱਚ ਉੱਜੜ ਗਈਆਂ, ਇੱਕ ਪਰਿਵਾਰ ਦਾ ਚਿਰਾਗ ਇਸ ਹਾਦਸੇ ਦੇ ਵਿੱਚ ਬੁਝ ਗਿਆ। ਤੇ ਇਹ ਹਾਦਸਾ ਪੂਰਾ ਕਿਵੇਂ ਵਾਪਰਿਆ, ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਸਥਾਨਕ ਲੋਕ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਕੁੜੀ ਦਾ ਰੈਸਕਿਊ ਕੀਤਾ ਜਾਂਦਾ ਹੈ, ਤਾਂ ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਹਾਦਸਾ ਕਿਵੇਂ ਵਾਪਰਿਆ।
आज जैसे ही टेलीफोन आया, मौके पर पहुंचे, वहाँ देखा कि कार जो चालक था हिमांशु भसीन, ये अपनी सिस्टर को लेके चंडीगढ़ में पेपर दिलवाने के लिए गया था। वहाँ से जैसे ही वापस आया, वो Toll बचाने के चक्कर में गदौली से कांडी खुर्द गांव में पहुंच गया और वहाँ जाके कोई मोटरसाइकिल वाला आया। मोटरसाइकिल वाले को बचाते बचाते ये जो इसकी जो कार थी वो जोहड़ में गिर गई और पलट गई। गांव के लोग इकट्ठे हो गए कानड़ी खुर्द के, उन्होंने लड़की तान्या को तो बचा लिया और ये इसकी पानी में डूबने से लड़के की, जो हिमांशु भसीन है, इसकी मौत हो गई है। और उसके बाद जाके
ਵਾਪਰ ਜਾਂਦਾ। ਤਾਂ ਟਰੈਕਟਰ ਟਰਾਲੀ ਦੇ ਨਾਲ ਛੱਪੜ ਦੇ ਵਿੱਚੋਂ ਕਾਰ ਬਾਹਰ ਕੱਢੀ ਗਈ ਹੈ। ਜਿਹੜੀ ਲੜਕੀ ਕਾਰ ਦੇ ਵਿੱਚ ਸਵਾਰ ਸੀ ਤਾਂ ਉਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਹੜਾ ਲੜਕਾ ਇਸ ਕਾਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਛੱਪੜ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤਾਂ ਜਮਨਾ ਨਗਰ ਦੇ ਪਿੰਡ ਕਾਨੜੀ ਕਲਾਂ ਦੇ ਨੇੜੇ ਇਹ ਹਾਦਸਾ ਵਾਪਰਦਾ। ਦੱਸ ਦਈਏ ਕਿ Toll ਬਚਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕਾਰ ਪਿੰਡਾਂ ਦੇ ਵਿੱਚ ਪਾ ਲਈ ਜਾਂਦੀ ਹੈ ਔਰ ਉਸ ਤੇ ਅੱਗੇ ਕਾਰ ਦੇ ਅੱਗੇ ਜਦੋਂ ਕੋਈ ਆ ਜਾਂਦਾ ਤਾਂ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗੀ ਹੈ ਔਰ ਇਸ ਹਾਦਸੇ ਦੇ ਵਿੱਚ ਇਹ ਕਾਰ ਦੇ ਵਿੱਚ ਜੋ ਭੈਣ ਭਰਾ ਸਵਾਰ ਸੀ ਤਾਂ ਉਹਨਾਂ ਦੇ ਵਿੱਚੋਂ ਭਰਾ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਜਿਹੜੀ ਲੜਕੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਲੋਕਾਂ